ਸਰੀਰ ਆ, ਇੱਕ ਪਰਿਵਾਰ ਆ ਤੇ ਪ੍ਰਭੂ ਭੋਜ ਜਿਹੜਾ ਹੁਣ ਆਪਾਂ ਅੱਜ ਲੈਣਾ ਹੈਗਾ ਆ। ਤੇ ਪ੍ਰਭੂ ਭੋਜ ਜਿਹੜਾ ਹੈਗਾ ਆ, ਸਾਡੇ ਅੰਦਰ ਇੱਕ ਡਰ ਪੈਦਾ ਕਰਦਾ। ਡਰ ਜਿਹੜਾ ਆ, ਉਹ ਸਾਨੂੰ ਪਵਿੱਤਰ ਕਰਦਾ ਆ। ਪਵਿੱਤਰਤਾ ਸਾਨੂੰ ਮਸਹ ਦਿਲਾਉਂਦੀ ਆ ਤੇ ਮਸਹ ਸਾਨੂੰ ਅਧਿਕਾਰ ਦਿਲਾਉਂਦਾ ਆ। ਬੋਲੋ ਹਾਲੇਲੂਇਆ। ਠੀਕ ਹੈ ਨਾ? ਤੇ ਉਹ ਸਾਨੂੰ ਅਧਿਕਾਰ ਦਿਲਾਏਗਾ। ਤੇ ਪ੍ਰਭੂ ਭੋਜ ਰੱਖਿਆ ਆ ਕਿ ਤਾਂ ਕਿ ਲੋਕ ਜਿਹੜੇ ਆ ਉਹ ਪ੍ਰਭੂ ਦੇ ਨਾਲ ਜੁੜਨ ਤੇ ਪਵਿੱਤਰ ਬਣਨ ਤੇ ਹੌਲੀ ਹੌਲੀ ਜਿਹੜਾ ਉਹ ਪਾਪ ਨੂੰ ਛੱਡਦੇ ਜਾਣ। ਤੇ ਇਸ ਲਈ ਪ੍ਰਭੂ ਯਿਸੂ ਨੇ ਕਿਹਾ ਕਿ ਮੈਂ ਫਿਰ ਆਵਾਂਗਾ ਜਦੋਂ ਤੇ ਤੁਹਾਡੇ ਨਾਲ ਪ੍ਰਭੂ ਭੋਜ ਲਵਾਂਗਾ। ਫਿਰ ਆਪਾਂ ਕਹਿੰਦੇ ਇਕੱਠੇ ਪ੍ਰਭੂ ਭੋਜ ਲਵਾਂਗੇ। ਸਾਰੇ ਬੋਲੋ ਹਾਲੇਲੂਇਆ।
ਹਾਲੇਲੂਇਆ।
ਸੋ ਜੇ ਕੋਈ ਨੇ ਤੁਹਾਨੂੰ ਕਿਹਾ ਪ੍ਰਾਰਥਨਾ ਕਰਨੀ ਤਾਂ ਤੁਸੀਂ ਉਹਦਾ ਨਾਮ ਦੱਸ ਸਕਦੇ ਆ। ਤੁਸੀਂ ਕੋਈ ਵੀ ਆਪਣੀ ਸਮੱਸਿਆ ਨੂੰ ਖੜੇ ਹੋ ਕੇ ਦੱਸ ਸਕਦੇ ਆ ਵੀ ਪਾਸਟਰ ਜੀ, ਮੇਰੇ ਜੀਵਨ ਵਿੱਚ ਕੋਈ ਆਹ ਸਮੱਸਿਆ ਹੈਗੀ ਆ ਤੇ ਉਹ ਕੀ ਕਰਨੇ ਚਾਹੀਦਾ, ਉਹਦਾ ਕੀ ਹੱਲ ਹੈਗਾ, ਤੇ ਆਪਾਂ ਉਹਦੇ ਲਈ ਪ੍ਰਾਰਥਨਾ ਕਰਾਂਗੇ। ਲਾਈਟ ਚਲੀ ਗਈ ਹੈ, ਚਲੋ ਕੋਈ ਨਹੀਂ। ਸੋ ਆਈਏ ਆਪਾਂ ਦੁਆ ਕਰਾਂਗੇ। ਜਿੱਥੇ ਮੈਂ ਕੰਮ ਕਰਦਾ ਉੱਥੇ ਇੱਕ ਮਨੀ ਕੁਮਾਰ ਵਿਅਕਤੀ ਹੈਗਾ, ਮਨੀ ਕੁਮਾਰ, ਤੇ ਉੱਥੇ ਉਹਦੇ ਲਈ ਆਪਾਂ ਦੁਆ ਕਰਾਂਗੇ। ਉਹਨੇ ਕਿਹਾ ਸੀ ਮੇਰੇ ਲਈ ਪ੍ਰਾਰਥਨਾ ਕਰੋ। ਦੇਖਿਆ, ਜਿੱਦਾਂ ਮੈਨੂੰ ਕਿਹਾ, ਤੁਹਾਨੂੰ ਵੀ ਕਿਸੇ ਨਾ ਕਿਸੇ ਨੇ ਕਿਹਾ ਹੋਊਗਾ, ਪਰ ਅਸੀਂ ਸੰਗਦੇ ਡਰਦੇ ਦੱਸਦੇ ਨਹੀਂ ਵੀ ਪਤਾ ਨਹੀਂ ਕੀ ਇੱਥੇ ਹੋ ਜਾਣਾ ਹੈਗਾ। ਤੇ ਉਸ ਦੀ ਖੁਦਾ ਮਦਦ ਕਰੇਗਾ, ਉਹਦਾ ਵਿਸ਼ਵਾਸ ਵਧੇਗਾ ਤੇ ਫਿਰ ਸਾਡਾ ਹੋਰ ਵੀ ਪਰਿਵਾਰ ਵਧੇਗਾ। ਸਾਰੇ ਬੋਲੋ ਹਾਲੇਲੂਇਆ।
ਹਾਲੇਲੂਇਆ।